ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਬਾਈ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ moga ਸ਼ਹਿਰ ਦੇ ਵਿੱਚ ਹੈਗੀ ਆ, ਨਾਮਦੇਵ ਨਗਰ। ਸੋ ਬਹੁਤ ਹੀ ਪੜਤੇ ਵਾਲੀ ਜਿਹੜੀ ਆ ਇਹ ਕੋਠੀ ਹੈਗੀ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਵੀਰ ਨਵੇਂ ਆਏ ਆ ਚੈਨਲ ਤੇ, ਤਾਂ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਤੇ ਗੱਲ ਕਰਦੇ ਹਾਂ ਆਪਾਂ ਇਹ ਤਿੰਨ ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ ਦੀ। ਤੇ ਸਤਾਰਾਂ ਫੁੱਟ ਦਾ ਫਰੰਟ ਹੈਗਾ ਜੀ, ਚਾਰ ਬੈੱਡਰੂਮ ਬਣੇ ਹੋਏ ਆ, ਦੋ ਬੈੱਡਰੂਮ ਗਰਾਊਂਡ ਫਲੋਰ ਤੇ ਤੇ ਦੋ ਫਸਟ ਤੇ। ਸੋ ਪਹਿਲਾਂ ਦੇਖਦੇ ਹਾਂ ਆਪਾਂ ਫਸਟ ਜਿਹੜਾ ਬੈੱਡਰੂਮ ਆ, ਵਾਲਪੇਪਰ ਦਾ ਕੰਮ ਜਿਹੜਾ ਹੋਇਆ ਵੀ ਆ। ਸੋ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਹੈਗੇ ਆ। ਸੋ ਕਬਰਡ ਦਾ ਕੰਮ ਜਿਹੜਾ, ਐਲ ਈ ਡੀ ਪੈਨਲ ਜਿਹੜਾ ਉਹ ਬਣਿਆ ਹੋਇਆ ਤੇ ਟਾਇਲਸ ਦਾ ਕੰਮ ਵੀ ਹੋਇਆ ਵੀ ਆ, ਬਸ ਰੰਗ ਰੋਗਨ ਦਾ ਕੰਮ ਰਹਿੰਦਾ। ਤੇ ਇਸ ਕਰਕੇ ਕੋਠੀ ਜਿਹੜੀ ਆ ਬਹੁਤ ਹੀ ਪੜਤੇ ਵਾਲੀ ਇਹ ਕੋਠੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਚਾਰ ਬੈੱਡਰੂਮ ਜਿਹੜੇ ਆ ਬਣੇ ਹੋਏ ਆ। ਇਸ ਵੇਲੇ ਆਪਾਂ ਹੈਗੇ ਆ ਜੀ ਵਾਸ਼ਰੂਮ ਦੇ ਵਿੱਚ। ਸੋ ਦੋ ਬੈੱਡਰੂਮ ਥੱਲੇ ਆ ਤੇ ਦੋ ਬੈੱਡਰੂਮ ਉੱਪਰ ਹੈ, ਇੱਕ ਰਸੋਈ ਥੱਲੇ ਆ ਤੇ ਇੱਕ ਰਸੋਈ ਜਿਹੜੀ ਆ ਉੱਪਰ ਆ। ਉੱਪਰ ਵੀ ਪੋਰਸ਼ਨ ਜਿਹੜਾ ਪੂਰਾ ਬਣਿਆ ਹੋਇਆ। ਸੋ ਰਸੋਈ ਦੇ ਵਿੱਚ ਕਬਰਡ ਦਾ ਕੰਮ ਜਿਹੜਾ ਉਹ ਵੀ ਪੈਂਡਿੰਗ ਆ, ਰੰਗ ਰੋਗਨ ਦਾ ਕੰਮ ਜਿਹੜਾ ਕੋਠੀ ਨੂੰ ਹੋਣ ਵਾਲਾ, ਪਰ ਕੋਠੀ ਹੈ ਪੜਤੇ ਵਾਲੀ। ਹੁਣ ਤੁਸੀਂ ਪੁੱਛੋਗੇ ਵੀ ਬਾਈ ਜੀ ਰੇਟ ਕਿੰਨਾ, ਤਾਂ ਰੇਟ ਇਹਦੀ ਡਿਮਾਂਡ ਇੱਕੀ ਲੱਖ ਰੁਪਈਆ ਰੱਖੀ ਗਈ ਹੈ ਸਿਰਫ। Moga ਸ਼ਹਿਰ ਦੇ ਵਿੱਚ ਬਾਜ਼ਾਰ ਦੇ ਨੇੜੇ ਜੇਕਰ ਘਰ ਲੈਣਾ ਹੋਵੇ ਤਾਂ ਬਹੁਤ ਹੀ ਮਹਿੰਗਾ, ਪਰ ਇਹ ਤੁਹਾਡੇ ਵਾਸਤੇ ਪੜਤੇ ਵਾਲਾ ਘਰ ਲੈ ਕੇ ਆਏ ਆ। ਇੱਕੀ ਲੱਖ ਰੁਪਈਆ ਸਿਰਫ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਵੇਲੇ ਜਿਹੜੇ ਆਪਾਂ ਬੈੱਡਰੂਮ ਦੇ ਵਿੱਚ ਹੈਗੇ ਆ, ਬਹੁਤ ਹੀ ਖੁੱਲ੍ਹਾ ਡੁੱਲਾ ਤੇ ਮਾਸਟਰ ਬੈੱਡਰੂਮ ਹੈਗਾ। ਸੋ ਲਗਭਗ ਜਿਹੜਾ ਸਤਾਰਾਂ ਫੁੱਟ ਚੌੜਾ ਜਿਹੜਾ ਇਹ ਬੈੱਡਰੂਮ ਆ, ਖੁੱਲ੍ਹਾ ਡੁੱਲਾ ਜਿਹੜਾ ਬੈੱਡਰੂਮ ਆ। ਤੇ ਇੱਕ ਝਾਤ ਮਾਰਦੇ ਆ ਆਪਾਂ ਫਸਟ ਫਲੋਰ ਤੇ ਇਸ ਵੇਲੇ ਪਹੁੰਚ ਚੁੱਕੇ ਆ ਤੇ ਫਸਟ ਫਲੋਰ ਤੇ ਵੀ ਇਹ ਬੈੱਡਰੂਮ ਜਿਹੜਾ ਮਾਸਟਰ ਬੈੱਡਰੂਮ ਆ, ਖੁੱਲ੍ਹਾ ਡੁੱਲਾ ਜਿਹੜਾ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ। ਸੋ ਰੰਗ ਰੋਗਨ ਦੀ ਗੱਲ ਆਪਾਂ ਪਹਿਲਾਂ ਹੀ ਕੀਤੀ ਸੀ ਬਾਈ ਜੀ ਕਿ ਰੰਗ ਰੋਗਨ ਜਿਹੜਾ ਉਹ ਹੋਣ ਵਾਲਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਭੇਜੋ ਤੇ ਘਰ ਦੀ ਡਿਟੇਲ ਜਿਹੜੀ ਆ ਭੇਜੋ ਤੇ ਐਡ ਆਪਾਂ ਫ੍ਰੀ 'ਚ ਕਰਾਂਗੇ। ਸੋ ਇਹ ਸੀਗੀ ਰਸੋਈ ਤੇ ਉੱਪਰ ਵੀ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ। ਸੋ ਇਹ ਜਿਹੜੇ ਆ ਲੈਟਰਿਨ ਬਾਥਰੂਮ ਆ ਬਿਲਕੁਲ ਹਜੇ ਨਵੇਂ ਬਣਾਏ ਆ। ਸੋ ਰੰਗ ਰੋਗਨ ਨਾ ਹੋਣ ਕਰਕੇ ਸ਼ਾਇਦ ਤੁਹਾਨੂੰ ਥੋੜ੍ਹਾ ਜਿਹਾ ਆਊਟ ਲੱਗਦਾ ਹੋਵੇ, ਬਟ ਤਿੰਨ ਮਰਲਿਆਂ ਦਾ ਘਰ ਇੰਨਾ ਖੁੱਲ੍ਹਾ ਡੁੱਲਾ ਮਹਿਸੂਸ ਹੁੰਦਾ ਹੋਊਗਾ, ਰੋਸ਼ਨੀਦਾਰ ਹੁੰਦਾ ਹੋਊਗਾ, ਬਹੁਤ ਘੱਟ ਦੇਖਿਆ ਹੋਊਗਾ। ਘਰ ਦੇ ਅੰਦਰ ਬੈਠ ਕੇ ਤੁਹਾਨੂੰ ਕਦੇ ਵੀ ਤੰਗ ਘਰ ਮਹਿਸੂਸ ਨਹੀਂ ਹੋਊਗਾ। ਤੇ ਆਪਾਂ ਇਸ ਵੇਲੇ ਫਸਟ ਫਲੋਰ ਦੇ ਦੂਸਰੇ ਬੈੱਡਰੂਮ ਦੇ ਵਿੱਚ, ਸੋ ਦੋਨੇ ਪੋਰਸ਼ਨ ਜਿਹੜੇ ਆ ਬਿਲਕੁਲ ਤਿਆਰ ਬਰ ਤਿਆਰ ਹੈਗੇ ਆ। ਤੇ ਡਿਮਾਂਡ ਇਹਦੀ ਸਿਰਫ ਇੱਕੀ ਲੱਖ ਰੁਪਈਆ ਰੱਖੀ ਗਈ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਤੇ ਜਾਂਦੇ ਜਾਂਦੇ ਆਪਾਂ ਇੱਕ ਝਾਤ ਉੱਪਰ ਤੋਂ ਵੀ ਮਾਰਦੇ ਹਾਂ ਆਸੇ-ਪਾਸੇ ਦੇ ਏਰੀਏ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਤੇ ਸ਼ਹਿਰ ਦੇ ਵਿਚਾਲੇ ਜਿਹੜਾ ਇਹ ਘਰ ਬਣਿਆ ਹੋਇਆ। ਧੰਨਵਾਦ।